ਪੰਜਾਬ ਸਰਕਾਰ ਸਿਹਤ ਕ੍ਰਾਂਤੀ ਦੇ ਨਾਂ ਤੇ ਟਾਹਰਾਂ ਮਾਰਦੀ ਹੈ ਤੇ ਪੰਜਾਬ ਸਰਕਾਰ ਦੇ ਇੱਕ ਮੰਤਰੀ ਨੇ ਉਹਨਾਂ ਦੀ ਸਿਹਤ ਕ੍ਰਾਂਤੀ ਦੀ ਫੂਕ ਕੱਢ ਦਿੱਤੀ ਹੈ। ਉਹ ਫੂਕ ਇਸ ਤਰੀਕੇ ਨਾਲ ਕੱਢੀ ਹੈ ਕਿ ਪੰਜਾਬ ਦੇ ਜਿਹੜੇ ਮੰਤਰੀ ਨੇ ਸੰਜੀਵ ਅਰੋੜਾ, ਉਹਨਾਂ ਨੇ ਸਰਕਾਰੀ ਹਸਪਤਾਲਾਂ ਨੂੰ ਥਰਡ ਕਲਾਸ ਦੇ ਹਸਪਤਾਲ ਤੇ ਪ੍ਰਾਈਵੇਟ ਹਸਪਤਾਲਾਂ ਨੂੰ ਫਸਟ ਕਲਾਸ ਹਸਪਤਾਲ ਜਿਹੜਾ ਉਹ ਬਿਆਨ ਦਿੱਤਾ, ਇੱਕ ਵਿਵਾਦਤ ਬਿਆਨ ਦਿੱਤਾ। ਇਸ ਸਬੰਧ ਦੇ ਵਿੱਚ ਕੱਲ ਪ੍ਰੈਸ ਕਾਨਫਰੰਸ ਕਰ ਰਹੇ ਸੀ ਮੰਤਰੀ ਸੰਜੀਵ ਅਰੋੜਾ, ਜਿਹਦੇ ਵਿੱਚ ਉਹ ਫੋਰਟਿਸ ਹਸਪਤਾਲ ਦੇ ਨਿਵੇਸ਼ ਨੂੰ ਲੈ ਕੇ ਗੱਲਾਂ ਕਰ ਰਹੇ ਸੀ ਕਿ ਕਈ ਸੈਂਕੜੇ ਕਰੋੜਾਂ ਰੁਪਏ ਦਾ ਨਿਵੇਸ਼ ਜਿਹੜਾ ਹੈ ਉਹ ਫੋਰਟਿਸ ਹਸਪਤਾਲ ਕਰ ਰਿਹਾ ਹੈ। ਪਹਿਲੀ ਗੱਲ ਤਾਂ ਪ੍ਰਾਈਵੇਟ ਹਸਪਤਾਲਾਂ ਦੀ ਤਰੱਕੀ ਸੂਬੇ ਦੀ ਤਰੱਕੀ ਨਹੀਂ ਹੈ, ਲੋਕਾਂ ਦੀ ਤਰੱਕੀ ਨਹੀਂ ਹੈ, ਉਹ ਸਿਰਫ ਉਸ ਕਾਰਪੋਰੇਟ ਘਰਾਣੇ ਦੀ ਤਰੱਕੀ ਹੈ ਜਿਹੜਾ ਉਹ ਫੋਰਟਿਸ ਹਸਪਤਾਲ ਵਾਲਾ ਹੈ। ਉੱਥੇ ਮੰਤਰੀ ਸਾਹਿਬ ਕੀ ਕਹਿੰਦੇ ਆ, ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਕਲੀਨਿਕਾਂ ਦੀ ਤਾਰੀਫਾਂ ਕਰਦੀ ਸਰਕਾਰ ਥੱਕਦੀ ਨਹੀਂ, ਹਸਪਤਾਲਾਂ ਦੇ ਪ੍ਰਬੰਧਾਂ ਦੀਆਂ ਤਾਰੀਫਾਂ ਕਰਦੀ ਸਰਕਾਰ ਥੱਕਦੀ ਨਹੀਂ, ਉਹਨਾਂ ਸਾਰਿਆਂ ਤੇ ਮੰਤਰੀ ਜਿਹੜੇ ਸੰਜੀਵ ਅਰੋੜਾ ਉਹਨਾਂ ਨੇ ਫੂਕ ਕੱਢ ਦਿੱਤੀ ਹੈ ਕਿ ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪਤਾਲ ਤੇ ਆਮ ਆਦਮੀ ਕਲੀਨਿਕ ਥਰਡ ਕੈਟਾਗਰੀ ਦੇ ਨੇ, ਥਰਡ ਕਲਾਸ ਦੇ ਨੇ। ਉਹਨਾਂ ਨੇ ਇੱਥੇ ਗੱਲ ਕਹੀ ਕਿ ਜਿਹੜੇ ਵਧੀਆ ਲੋਕ ਨੇ ਉਹ ਪ੍ਰਾਈਵੇਟ ਹਸਪਤਾਲਾਂ ਨੂੰ ਤਰਜੀਹ ਦਿੰਦੇ ਨੇ। ਉਸ ਤੋਂ ਅੱਗੇ ਦੱਸ ਦਈਏ ਕਿ ਉਹਨਾਂ ਨੂੰ ਸਵਾਲ ਕੀਤਾ ਗਿਆ ਜਦੋਂ ਫਾਇਦੇ ਗਿਣਾ ਰਹੇ ਸੀ ਫੋਰਟਿਸ ਹਸਪਤਾਲ ਦੇ ਨਾਲ, ਫੋਰਟਿਸ ਹਸਪਤਾਲ ਦੇ ਕੋਈ ਅਧਿਕਾਰੀ ਬੈਠੇ ਸੀ ਤਾਂ ਉੱਥੇ ਉਹ ਫਾਇਦੇ ਗਿਣਾ ਰਹੇ ਸੀ ਕਿ ਹਸਪਤਾਲ ਲੈ ਕੇ ਆਏ, ਇੰਨੀ ਇਨਵੈਸਟਮੈਂਟ ਲੈ ਕੇ ਆਏ ਆ। ਤਾਂ ਉੱਥੇ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਪ੍ਰਾਈਵੇਟ ਹਸਪਤਾਲ ਤਾਂ ਲੈ ਕੇ ਆ ਰਹੇ ਹੋ, ਪਰ ਇਹਨਾਂ ਦਾ ਆਮ ਜਨਤਾ ਨੂੰ ਕੀ ਫਾਇਦਾ? ਆਮ ਬੰਦਾ ਤਾਂ ਇਲਾਜ ਨਹੀਂ ਕਰਵਾ ਸਕਦਾ, ਆਮ ਬੰਦਿਆਂ ਨੂੰ ਇਹਦੇ 'ਚ ਕੋਈ ਕਟੌਤੀ ਨਹੀਂ, ਕੋਈ ਰਾਹਤ ਨਹੀਂ, ਆਯੁਸ਼ਮਾਨ ਕਾਰਡ ਇਹਦੇ ਵਿੱਚ ਨਹੀਂ ਚੱਲਦਾ। ਤਾਂ ਮੰਤਰੀ ਸੰਜੀਵ ਅਰੋੜਾ ਜਵਾਬ ਦਿੰਦੇ ਕਹਿੰਦੇ ਆ ਕਿ ਹਸਪਤਾਲ ਤਿੰਨ ਤਰ੍ਹਾਂ ਦੇ ਹੁੰਦੇ ਨੇ, ਇੱਕ ਕਾਰਪੋਰੇਟ ਪ੍ਰਾਈਵੇਟ ਹਸਪਤਾਲ ਹੁੰਦੇ ਨੇ, ਦੂਜੇ ਚੈਰੀਟੇਬਲ ਜਾਂ ਸੁਸਾਇਟੀ ਦੇ ਹਸਪਤਾਲ ਹੁੰਦੇ ਨੇ ਤੇ ਤੀਜੇ ਹੁੰਦੇ ਨੇ ਸਰਕਾਰੀ ਹਸਪਤਾਲ। ਤੇ ਆਯੁਸ਼ਮਾਨ ਤੇ ਜਨਤਾ ਦੀ ਗੱਲ ਕੀਤੀ ਤਾਂ ਕਹਿੰਦੇ ਕਿ ਇਹਨਾਂ ਲਈ ਅਲੱਗ ਤਰੀਕੇ ਦੇ ਹਸਪਤਾਲ ਬਣੇ ਹਨ, ਇਹਨਾਂ ਨੂੰ ਉੱਥੇ ਜਾਣਾ ਚਾਹੀਦਾ, ਉੱਥੇ ਇਲਾਜ ਕਰਾਉਣਾ ਚਾਹੀਦਾ। ਸਰਕਾਰੀ ਹਸਪਤਾਲਾਂ 'ਚ ਆਯੁਸ਼ਮਾਨ ਤਹਿਤ ਇਲਾਜ ਹੁੰਦਾ ਹੈ, ਇਸ ਲਈ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਵਾਉਣਾ ਚਾਹੀਦਾ ਹੈ। ਇੱਥੇ ਹੀ ਸੰਜੀਵ ਅਰੋੜਾ ਨੇ ਕਿਹਾ ਕਿ ਉਹ ਪ੍ਰਾਈਵੇਟ ਬੀਮਾ ਜ਼ਰੂਰ ਕਰਾ ਕੇ ਰੱਖਣ, ਉਸ ਨਾਲੋਂ ਵਧੀਆ ਹਸਪਤਾਲਾਂ 'ਚ ਇਲਾਜ ਕਰਾ ਸਕਦੇ ਨੇ। ਤਾਂ ਆਮ ਆਦਮੀ ਪਾਰਟੀ ਦੀ ਫੂਕ ਜਿਹੜੀ ਹੈ ਉਹ ਇਹਨਾਂ ਨੇ ਖੁਦ ਹੀ ਕੱਢ ਦਿੱਤੀ ਹੈ ਸਿਹਤ ਕ੍ਰਾਂਤੀ ਦੀ, ਕਿ ਉਹਨਾਂ ਨੇ ਕਿਹਾ ਕਿ ਆਪਦਾ ਬੀਮਾ ਕਰਵਾ ਕੇ ਰੱਖੋ। ਤੁਸੀਂ ਇਹ ਗੱਲ ਕਦੋਂ ਕਹਿ ਕੇ ਸੱਤਾ ਦੇ ਵਿੱਚ ਆਏ ਸੀ ਕਿ ਲੋਕਾਂ ਨੂੰ ਆਪਣੇ ਬੀਮੇ ਕਰਵਾਉਣੇ ਪੈਣਗੇ? ਤੁਸੀਂ ਤਾਂ ਇਹ ਗੱਲ ਕਹੀ ਸੀ ਕਿ ਅਸੀਂ ਅਜਿਹਾ ਪ੍ਰਬੰਧ ਦੇਵਾਂਗੇ ਕਿ ਪ੍ਰਾਈਵੇਟ ਹਸਪਤਾਲਾਂ 'ਚ ਜਾਣ ਦੀ ਲੋੜ ਨਹੀਂ ਪਵੇਗੀ, ਤੇ ਤੁਹਾਡੇ ਪ੍ਰਾਈਵੇਟ ਹਸਪਤਾਲ ਜਿਹੜੇ ਆ ਸਰਕਾਰੀ ਹਸਪਤਾਲ ਹੈ ਉਹਨਾਂ ਦਾ ਤਾਂ ਤੁਸੀਂ ਜਲੂਸ ਕੱਢ ਕੇ ਰੱਖ ਦਿੱਤਾ। ਜਿਹੜੇ ਫੋਰਟਿਸ ਹਸਪਤਾਲ ਦੀ ਸਰਕਾਰ ਮਸ਼ਹੂਰੀ ਕਰ ਰਹੀ ਹੈ ਕਿ ਇੰਨੀ ਦਾ ਨਿਵੇਸ਼ ਆਇਆ ਪੰਜਾਬ 'ਚ, ਉਸ ਫੋਰਟਿਸ ਹਸਪਤਾਲ 'ਚ ਇੱਕ ਆਮ ਬੰਦੇ ਲਈ ਇਲਾਜ ਕਰਾਉਣਾ ਨਾਮੁਮਕਿਨ ਹੈ, ਕਿਉਂਕਿ ਉਹਦੀ OPD ਦੀ ਪਰਚੀ 600 ਤੋਂ ਲੈ ਕੇ 1500 ਰੁਪਏ ਤੱਕ ਹੈ ਤੇ 600 ਰੁਪਏ ਦੀ ਪਰਚੀ ਇੱਕ ਸਧਾਰਨ ਬੰਦਾ ਬਿਲਕੁਲ ਨਹੀਂ ਕਟਾ ਸਕਦਾ।
ਦੂਜੇ ਪਾਸੇ ਜੇ ਤਰੱਕੀ ਕਰਨੀ ਹੋਵੇ ਤਾਂ ਫਿਰ ਕੋਈ ਵੱਡੇ PGI ਵਰਗੇ, ਏਮਜ਼ ਵਰਗੇ ਜਾਂ ਜਿਹੜੇ ਸਰਕਾਰ ਨੇ 16 ਮੈਡੀਕਲ ਕਾਲਜ ਕਹੇ ਸੀ ਉਹ ਖੋਲ੍ਹਣੇ ਚਾਹੀਦੇ ਆ। ਏਮਜ਼ ਦੇ ਵਿੱਚ ਚਲੇ ਜਾਓ, 10 ਰੁਪਏ ਪਰਚੀ ਹੈ ਤੇ ਤੁਹਾਡੇ ਫੋਰਟਿਸ ਜਿਹਦੀ ਤੁਸੀਂ ਮਸ਼ਹੂਰੀ ਕਰ ਰਹੇ ਹੋ 600 ਰੁਪਏ ਤੋਂ ਸਟਾਰਟ ਹੁੰਦੀ ਹੈ ਤੇ ਡਾਕਟਰ ਦੇ ਹਿਸਾਬ ਨਾਲ 1500 ਰੁਪਏ ਤੱਕ ਜਾਂਦੀ ਹੈ। ਤੇ 600 ਰੁਪਏ ਦੀ OPD ਕਿਹੜਾ ਸਧਾਰਨ ਬੰਦਾ ਕਰਵਾ ਲਵੇਗਾ? 600 ਰੁਪਏ ਦੇ ਵਿੱਚ ਤੁਸੀਂ ਇਹ ਵਡਿਆਈਆਂ ਕਰ ਰਹੇ ਹੋ ਕਿ ਇੰਨਾ ਨਿਵੇਸ਼ ਆ ਗਿਆ, ਇੰਨਾ ਕੁਝ ਹੋ ਗਿਆ, ਉਹਦੇ 'ਚ ਆਮ ਬੰਦਾ ਚਲਿਆ ਕਿੱਥੇ ਜਾਵੇਗਾ? ਸੋ ਜਿਹੜੀ ਤਾਰੀਫ ਕਰਨੀ ਸੀ, ਕਿਤੇ ਵਧਾਉਣਾ ਸੀ, ਉਹ ਸਰਕਾਰੀ ਹਸਪਤਾਲਾਂ ਨੂੰ ਵਧਾਉਣਾ ਸੀ, ਪਰ ਉਹ 'ਚ ਸਰਕਾਰ ਨਾਕਾਮਯਾਬ ਰਹੀ ਹੈ। ਤੇ ਜਿਹੜੇ ਫੋਰਟਿਸ ਹਸਪਤਾਲ ਆ ਉਹਨਾਂ ਦੀ ਸਰਕਾਰ ਬ੍ਰਾਂਡ ਐਂਬੈਸਡਰ ਬਣ ਕੇ ਉਸ ਤਰੀਕੇ ਨਾਲ ਕੰਮ ਕਰ ਰਹੀ ਹੈ। ਤੇ ਫੋਰਟਿਸ ਵਾਲੇ ਵੀ ਤਾਰੀਫਾਂ ਇਹ ਕਰ ਰਹੇ ਸੀ ਕਿ ਸਰਕਾਰ ਨੇ ਆਪਦੀਆਂ ਸੋਧਾਂ ਕਰਤੀਆਂ, ਕਾਨੂੰਨਾਂ 'ਚ ਸੋਧਾਂ ਕਰਤੀਆਂ, ਨੋਟੀਫਿਕੇਸ਼ਨ ਸੋਧਾਂ ਕਰਤੀਆਂ, ਸਾਡੇ ਲਈ ਬੜੀਆਂ ਸੁਖਾਲਾ ਕਰਕੇ ਸਾਨੂੰ ਮਨਜ਼ੂਰੀ ਦਿੱਤੀ। ਇਹ ਅਕਸਰ ਹੀ ਹੁੰਦਾ ਕਿ ਸਰਕਾਰਾਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਆਪਣੇ ਨਿਯਮਾਂ ਕਾਨੂੰਨਾਂ ਨੂੰ ਪਾਸੇ ਟੰਗ ਕੇ ਮਨਜ਼ੂਰੀਆਂ ਦੇ ਦਿੰਦੀ ਹੈ ਤੇ ਜਦੋਂ ਅਸਲ ਲੋਕਾਂ ਦੀ ਹਿੱਤ ਦੀ ਗੱਲ ਕਰਨੀ ਹੋਵੇ ਉੱਥੇ ਕਾਨੂੰਨ, ਨੋਟੀਫਿਕੇਸ਼ਨ, ਗਾਈਡਲਾਈਨਸ ਦੀਆਂ ਅੜਚਣਾਂ ਆ ਜਾਂਦੀਆਂ। ਸੋ ਇਸ ਤਰੀਕੇ ਦੇ ਨਾਲ ਹੈ ਤੇ ਉਹ ਮੰਤਰੀ ਦਾ ਵਿਵਾਦਤ ਬਿਆਨ ਇਹੀ ਹੈ ਕਿ ਸਰਕਾਰੀ ਹਸਪਤਾਲ ਥਰਡ ਕਲਾਸ ਨੇ ਤੇ ਪ੍ਰਾਈਵੇਟ ਹਸਪਤਾਲ ਫਸਟ ਕਲਾਸ ਨੇ। ਗਰੀਬਾਂ ਲਈ ਬਣੇ ਹੋਏ ਅਲੱਗ ਤਰ੍ਹਾਂ ਦੇ ਹਸਪਤਾਲ, ਉੱਥੇ ਜਾ ਕੇ ਕਰਵਾਉਣਾ ਚਾਹੀਦਾ ਇਲਾਜ। ਆਯੁਸ਼ਮਾਨ ਦੀ ਥਾਂ ਪ੍ਰਾਈਵੇਟ ਬੀਮਾ ਕਰਵਾਉਣ ਦੀ ਦਿੱਤੀ ਹੈਰਾਨੀਜਨਕ ਸਲਾਹ। ਮਤਲਬ ਇਹ ਲੱਗਿਆ, ਅਸ਼ਵਨੀ ਚਾਵਲਾ ਨੇ ਵੀ ਇਹ ਤੇ ਰਿਪੋਰਟ ਦਿੱਤੀ ਹੈ, ਸੀਨੀਅਰ ਪੱਤਰਕਾਰ ਨੇ। ਤਾਂ ਹੁਣ ਇੱਥੇ ਸਰਕਾਰ ਜਵਾਬ ਦੇਵੇ ਕਿ ਤੁਹਾਡੇ ਹਸਪਤਾਲਾਂ ਨੂੰ ਤਾਂ ਤੁਹਾਡੇ ਮੰਤਰੀ ਨਹੀਂ ਮੰਨਦੇ ਤੇ ਆਮ ਜਨਤਾ ਤਾਂ ਫਿਰ ਉੱਥੇ ਬੁਰਾ ਹਾਲ ਹੀ ਹੋਣਾ। ਉਹ ਸਾਰਿਆਂ ਨੂੰ ਹੀ ਪਤਾ ਹੈ ਕਿ ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ ਦਾ ਕੀ ਹਾਲ ਹੈ। ਮੰਤਰੀ ਸਾਹਿਬ ਦੇ ਮੂੰਹੋਂ ਨਿਕਲ ਗਿਆ ਉਹਨਾਂ ਨੇ, ਕਿਉਂਕਿ ਉਹ ਖੁਦ ਜਿਹੜੇ ਹੈ ਕਾਰਪੋਰੇਟ ਘਰਾਣੇ ਨੇ, ਵੱਡੇ ਲੋਕ ਨੇ, ਉਹਨਾਂ ਨੂੰ ਫਿਰ ਉਹੋ ਜਿਹੇ ਫੋਰਟਿਸ ਹਸਪਤਾਲ 'ਚ ਉਹ ਤਾਂ ਇਲਾਜ ਕਰਵਾ ਸਕਦੇ ਨੇ, ਪ੍ਰਾਈਵੇਟ ਬੀਮਾ ਵੀ ਕਰਵਾ ਸਕਦੇ ਨੇ, ਪਰ ਜਿਹੜਾ ਇੱਕ 500 400 ਰੁਪਿਆ ਦਿਹਾੜੀਦਾਰ ਮਜ਼ਦੂਰ ਹੈ ਉਹ ਨਾ ਤਾਂ ਉਹ ਤਾਂ ਫੋਰਟਿਸ ਦੇ ਮੂਹਰ ਦੀ ਵੀ ਨਹੀਂ ਲੰਘ ਸਕਦਾ, ਉਹਦਾ ਤੁਹਾਡੇ ਇਹਨਾਂ ਹਸਪਤਾਲਾਂ 'ਚ ਇਲਾਜ ਵੀ ਨਹੀਂ ਕਰਾ ਸਕਦਾ ਤੇ ਨਾ ਹੀ ਉਹ ਤੁਹਾਡੀ ਇਸ ਜਿਹੜੀ ਹੈਲਥ ਪਾਲਿਸੀ ਆ ਉਹ ਲੈ ਸਕਦਾ। ਸੋ ਇਸ ਤੇ ਸਲਾਹਾਂ ਦੇਣੀਆਂ, ਇਹ ਸਰਕਾਰ ਨੇ ਜਿਹੜੀਆਂ ਗੱਲਾਂ ਕੀਤੀਆਂ। ਸਰਕਾਰ ਜਦ ਸੱਤਾ ਚਾਹੁੰਦੀ ਸੀ ਤਾਂ ਕਹਿੰਦੀ ਸੀ ਕਿ ਸਰਕਾਰੀ ਹਸਪਤਾਲ ਪ੍ਰਾਈਵੇਟ ਹਸਪਤਾਲਾਂ ਨੂੰ ਮਾਤ ਪਾਉਣਗੇ, ਪਰ ਹੁਣ ਸਰਕਾਰ ਹੀ ਇਹ ਗੱਲ ਕਹਿ ਰਹੀ ਹੈ ਕਿ ਸਰਕਾਰੀ ਹਸਪਤਾਲ ਥਰਡ ਕਲਾਸ ਨੇ। ਪੰਜਾਬ ਸਰਕਾਰ ਸਿਹਤ ਕ੍ਰਾਂਤੀ ਦੇ ਨਾਂ ਤੇ ਟਾਹਰਾਂ ਮਾਰਦੀ ਹੈ ਤੇ ਪੰਜਾਬ ਸਰਕਾਰ ਦੇ ਇੱਕ ਮੰਤਰੀ ਨੇ ਉਹਨਾਂ ਦੀ ਸਿਹਤ ਕ੍ਰਾਂਤੀ ਦੀ ਫੂਕ ਕੱਢ ਦਿੱਤੀ ਹੈ। ਉਹ ਫੂਕ ਇਸ ਤਰੀਕੇ ਨਾਲ ਕੱਢੀ ਹੈ ਕਿ ਪੰਜਾਬ ਦੇ ਜਿਹੜੇ ਮੰਤਰੀ ਨੇ ਸੰਜੀਵ ਅਰੋੜਾ, ਉਹਨਾਂ ਨੇ ਸਰਕਾਰੀ ਹਸਪਤਾਲਾਂ ਨੂੰ ਥਰਡ ਕਲਾਸ ਦੇ ਹਸਪਤਾਲ ਤੇ ਪ੍ਰਾਈਵੇਟ ਹਸਪਤਾਲਾਂ ਨੂੰ ਫਸਟ ਕਲਾਸ ਹਸਪਤਾਲ ਜਿਹੜਾ ਉਹ ਬਿਆਨ ਦਿੱਤਾ, ਇੱਕ ਵਿਵਾਦਤ ਬਿਆਨ ਦਿੱਤਾ ਇਸ ਸਬੰਧ ਦੇ ਵਿੱਚ। ਕੱਲ ਪ੍ਰੈਸ ਕਾਨਫਰੰਸ ਕਰ ਰਹੇ ਸੀ ਮੰਤਰੀ ਸੰਜੀਵ ਅਰੋੜਾ, ਜਿਹਦੇ ਵਿੱਚ ਉਹ ਫੋਰਟਿਸ ਹਸਪਤਾਲ ਦੇ ਨਿਵੇਸ਼ ਨੂੰ ਲੈ ਕੇ ਗੱਲਾਂ ਕਰ ਰਹੇ ਸੀ ਕਿ ਕਈ ਸੈਂਕੜੇ ਕਰੋੜਾਂ ਰੁਪਏ ਦਾ ਨਿਵੇਸ਼ ਜਿਹੜਾ ਹੈ ਉਹ ਫੋਰਟਿਸ ਹਸਪਤਾਲ ਕਰ ਰਿਹਾ ਹੈ। ਪਹਿਲੀ ਗੱਲ ਤਾਂ ਪ੍ਰਾਈਵੇਟ ਹਸਪਤਾਲਾਂ ਦੀ ਤਰੱਕੀ ਸੂਬੇ ਦੀ ਤਰੱਕੀ ਨਹੀਂ ਹੈ, ਲੋਕਾਂ ਦੀ ਤਰੱਕੀ ਨਹੀਂ ਹੈ, ਉਹ ਸਿਰਫ ਉਸ ਕਾਰਪੋਰੇਟ ਘਰਾਣੇ ਦੀ ਤਰੱਕੀ ਹੈ ਜਿਹੜਾ ਉਹ ਫੋਰਟਿਸ ਹਸਪਤਾਲ ਵਾਲਾ ਹੈ। ਉੱਥੇ ਮੰਤਰੀ ਸਾਹਿਬ ਕੀ ਕਹਿੰਦੇ ਆ, ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਕਲੀਨਿਕਾਂ ਦੀ ਤਾਰੀਫਾਂ ਕਰਦੀ ਸਰਕਾਰ ਥੱਕਦੀ ਨਹੀਂ, ਹਸਪਤਾਲਾਂ ਦੇ ਪ੍ਰਬੰਧਾਂ ਦੀਆਂ ਤਾਰੀਫਾਂ ਕਰਦੀ ਸਰਕਾਰ ਥੱਕਦੀ ਨਹੀਂ, ਉਹਨਾਂ ਸਾਰਿਆਂ ਤੇ ਮੰਤਰੀ ਜਿਹੜੇ ਸੰਜੀਵ ਅਰੋੜਾ ਉਹਨਾਂ ਨੇ ਫੂਕ ਕੱਢ ਦਿੱਤੀ ਹੈ ਕਿ ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪਤਾਲ ਤੇ ਆਮ ਆਦਮੀ ਕਲੀਨਿਕ ਥਰਡ ਕੈਟਾਗਰੀ ਦੇ ਨੇ, ਥਰਡ ਕਲਾਸ ਦੇ ਨੇ। ਉਹਨਾਂ ਨੇ ਇੱਥੇ ਗੱਲ ਕਹੀ ਕਿ ਜਿਹੜੇ ਵਧੀਆ ਲੋਕ ਨੇ ਉਹ ਪ੍ਰਾਈਵੇਟ ਹਸਪਤਾਲਾਂ ਨੂੰ ਤਰਜੀਹ ਦਿੰਦੇ ਨੇ। ਉਸ ਤੋਂ ਅੱਗੇ ਦੱਸ ਦਈਏ ਕਿ ਉਹਨਾਂ ਨੂੰ ਸਵਾਲ ਕੀਤਾ ਗਿਆ ਜਦੋਂ ਫਾਇਦੇ ਗਿਣਾ ਰਹੇ ਸੀ ਫੋਰਟਿਸ ਹਸਪਤਾਲ ਦੇ ਨਾਲ, ਫੋਰਟਿਸ ਹਸਪਤਾਲ ਦੇ ਕੋਈ ਅਧਿਕਾਰੀ ਬੈਠੇ ਸੀ ਤਾਂ ਉੱਥੇ ਉਹ ਫਾਇਦੇ ਗਿਣਾ ਰਹੇ ਸੀ ਕਿ ਹਸਪਤਾਲ ਲੈ ਕੇ ਆਏ, ਇੰਨੀ ਇਨਵੈਸਟਮੈਂਟ ਲੈ ਕੇ ਆਏ ਆ। ਤਾਂ ਉੱਥੇ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਪ੍ਰਾਈਵੇਟ ਹਸਪਤਾਲ ਤਾਂ ਲੈ ਕੇ ਆ ਰਹੇ ਹੋ, ਪਰ ਇਹਨਾਂ ਦਾ ਆਮ ਜਨਤਾ ਨੂੰ ਕੀ ਫਾਇਦਾ? ਆਮ ਬੰਦਾ ਤਾਂ ਇਲਾਜ ਨਹੀਂ ਕਰਵਾ ਸਕਦਾ, ਆਮ ਬੰਦਿਆਂ ਨੂੰ ਇਹਦੇ 'ਚ ਕੋਈ ਕਟੌਤੀ ਨਹੀਂ, ਕੋਈ ਰਾਹਤ ਨਹੀਂ, ਆਯੁਸ਼ਮਾਨ ਕਾਰਡ ਇਹਦੇ ਵਿੱਚ ਨਹੀਂ ਚੱਲਦਾ। ਤਾਂ ਮੰਤਰੀ ਸੰਜੀਵ ਅਰੋੜਾ ਜਵਾਬ ਦਿੰਦੇ ਕਹਿੰਦੇ ਆ ਕਿ ਹਸਪਤਾਲ ਤਿੰਨ ਤਰ੍ਹਾਂ ਦੇ ਹੁੰਦੇ ਨੇ, ਇੱਕ ਕਾਰਪੋਰੇਟ ਪ੍ਰਾਈਵੇਟ ਹਸਪਤਾਲ ਹੁੰਦੇ ਨੇ, ਦੂਜੇ ਚੈਰੀਟੇਬਲ ਜਾਂ ਸੁਸਾਇਟੀ ਦੇ ਹਸਪਤਾਲ ਹੁੰਦੇ ਨੇ ਤੇ ਤੀਜੇ ਹੁੰਦੇ ਨੇ ਸਰਕਾਰੀ ਹਸਪਤਾਲ। ਤੇ ਆਯੁਸ਼ਮਾਨ ਤੇ ਜਨਤਾ ਦੀ ਗੱਲ ਕੀਤੀ ਤਾਂ ਕਹਿੰਦੇ ਕਿ ਇਹਨਾਂ ਲਈ ਅਲੱਗ ਤਰੀਕੇ ਦੇ ਹਸਪਤਾਲ ਬਣੇ ਹਨ, ਇਹਨਾਂ ਨੂੰ ਉੱਥੇ ਜਾਣਾ ਚਾਹੀਦਾ, ਉੱਥੇ ਇਲਾਜ ਕਰਾਉਣਾ ਚਾਹੀਦਾ। ਸਰਕਾਰੀ ਹਸਪਤਾਲਾਂ 'ਚ ਆਯੁਸ਼ਮਾਨ ਤਹਿਤ ਇਲਾਜ ਹੁੰਦਾ ਹੈ, ਇਸ ਲਈ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਵਾਉਣਾ ਚਾਹੀਦਾ ਹੈ। ਇੱਥੇ ਹੀ ਸੰਜੀਵ ਅਰੋੜਾ ਨੇ ਕਿਹਾ ਕਿ ਉਹ ਪ੍ਰਾਈਵੇਟ ਬੀਮਾ ਜ਼ਰੂਰ ਕਰਾ ਕੇ ਰੱਖਣ, ਉਸ ਨਾਲ ਉਹ ਵਧੀਆ ਹਸਪਤਾਲਾਂ 'ਚ ਇਲਾਜ ਕਰਾ ਸਕਦੇ ਨੇ। ਤਾਂ ਆਮ ਆਦਮੀ ਪਾਰਟੀ ਦੀ ਫੂਕ ਜਿਹੜੀ ਆ ਉਹ ਇਹਨਾਂ ਨੇ ਖੁਦ ਹੀ ਕੱਢ ਦਿੱਤੀ ਹੈ ਸਿਹਤ ਕ੍ਰਾਂਤੀ ਦੀ, ਕਿ ਉਹਨਾਂ ਨੇ ਕਿਹਾ ਕਿ ਆਪਦਾ ਬੀਮਾ ਕਰਵਾ ਕੇ ਰੱਖੋ। ਤੁਸੀਂ ਇਹ ਗੱਲ ਕਦੋਂ ਕਹਿ ਕੇ ਸੱਤਾ ਦੇ ਵਿੱਚ ਆਏ ਸੀ ਕਿ ਲੋਕਾਂ ਨੂੰ ਆਪਣੇ ਬੀਮੇ ਕਰਵਾਉਣੇ ਪੈਣਗੇ? ਤੁਸੀਂ ਤਾਂ ਇਹ ਗੱਲ ਕਹੀ ਸੀ ਕਿ ਅਸੀਂ ਅਜਿਹਾ ਪ੍ਰਬੰਧ ਦੇਵਾਂਗੇ ਕਿ ਪ੍ਰਾਈਵੇਟ ਹਸਪਤਾਲਾਂ 'ਚ ਜਾਣ ਦੀ ਲੋੜ ਨਹੀਂ ਪਵੇਗੀ, ਤੇ ਤੁਹਾਡੇ ਪ੍ਰਾਈਵੇਟ ਹਸਪਤਾਲ ਜਿਹੜੇ ਆ ਸਰਕਾਰੀ ਹਸਪਤਾਲ ਹੈ ਉਹਨਾਂ ਦਾ ਤਾਂ ਤੁਸੀਂ ਜਲੂਸ ਕੱਢ ਕੇ ਰੱਖ ਦਿੱਤਾ। ਜਿਹੜੇ ਫੋਰਟਿਸ ਹਸਪਤਾਲ ਦੀ ਸਰਕਾਰ ਮਸ਼ਹੂਰੀ ਕਰ ਰਹੀ ਹੈ ਕਿ ਇੰਨੀ ਦਾ ਨਿਵੇਸ਼ ਆਇਆ ਪੰਜਾਬ 'ਚ, ਉਸ ਫੋਰਟਿਸ ਹਸਪਤਾਲ 'ਚ ਇੱਕ ਆਮ ਬੰਦੇ ਲਈ ਇਲਾਜ ਕਰਾਉਣਾ ਨਾਮੁਮਕਿਨ ਹੈ, ਕਿਉਂਕਿ ਉਹਦੀ OPD ਦੀ ਪਰਚੀ 600 ਤੋਂ ਲੈ ਕੇ 1500 ਰੁਪਏ ਤੱਕ ਹੈ ਤੇ 600 ਰੁਪਏ ਦੀ ਪਰਚੀ ਇੱਕ ਸਧਾਰਨ ਬੰਦਾ ਬਿਲਕੁਲ ਨਹੀਂ ਕਟਾ ਸਕਦਾ। ਦੂਜੇ ਪਾਸੇ ਜੇ ਤਰੱਕੀ ਕਰਨੀ ਹੋਵੇ ਤਾਂ ਫਿਰ ਕੋਈ ਵੱਡੇ PGI ਵਰਗੇ, ਏਮਜ਼ ਵਰਗੇ ਜਾਂ ਜਿਹੜੇ ਸਰਕਾਰ ਨੇ 16 ਮੈਡੀਕਲ ਕਾਲਜ ਕਹੇ ਸੀ ਉਹ ਖੋਲ੍ਹਣੇ ਚਾਹੀਦੇ ਆ। ਏਮਜ਼ ਦੇ ਵਿੱਚ ਚਲੇ ਜਾਓ, 10 ਰੁਪਏ ਪਰਚੀ ਹੈ ਤੇ ਤੁਹਾਡੇ ਫੋਰਟਿਸ ਜਿਹਦੀ ਤੁਸੀਂ ਮਸ਼ਹੂਰੀ ਕਰ ਰਹੇ ਹੋ 600 ਰੁਪਏ ਤੋਂ ਸਟਾਰਟ ਹੁੰਦੀ ਹੈ ਤੇ ਡਾਕਟਰ ਦੇ ਹਿਸਾਬ ਨਾਲ 1500 ਰੁਪਏ ਤੱਕ ਜਾਂਦੀ ਹੈ। ਤੇ 600 ਰੁਪਏ ਦੀ OPD ਕਿਹੜਾ ਸਧਾਰਨ ਬੰਦਾ ਕਰਵਾ ਲਵੇਗਾ? 600 ਰੁਪਏ ਦੇ ਵਿੱਚ ਤੁਸੀਂ ਇਹ ਵਡਿਆਈਆਂ ਕਰ ਰਹੇ ਹੋ ਕਿ ਇੰਨਾ ਨਿਵੇਸ਼ ਆ ਗਿਆ, ਇੰਨਾ ਕੁਝ ਹੋ ਗਿਆ, ਉਹਦੇ 'ਚ ਆਮ ਬੰਦਾ ਚਲਿਆ ਕਿੱਥੇ ਜਾਵੇਗਾ? ਸੋ ਜਿਹੜੀ ਤਾਰੀਫ ਕਰਨੀ ਸੀ, ਕਿਤੇ ਵਧਾਉਣਾ ਸੀ, ਉਹ ਸਰਕਾਰੀ ਹਸਪਤਾਲਾਂ ਨੂੰ ਵਧਾਉਣਾ ਸੀ, ਪਰ ਉਹ 'ਚ ਸਰਕਾਰ ਨਾਕਾਮਯਾਬ ਰਹੀ ਹੈ। ਤੇ ਜਿਹੜੇ ਫੋਰਟਿਸ ਹਸਪਤਾਲ ਆ, ਉਹਨਾਂ ਦੀ ਸਰਕਾਰ ਬ੍ਰਾਂਡ ਐਂਬੈਸਡਰ ਬਣ ਕੇ ਉਸ ਤਰੀਕੇ ਨਾਲ ਕੰਮ ਕਰ ਰਹੀ ਹੈ ਤੇ ਫੋਰਟਿਸ ਵਾਲੇ ਵੀ ਤਾਰੀਫਾਂ ਇਹ ਕਰ ਰਹੇ ਸੀ ਕਿ ਸਰਕਾਰ ਨੇ ਆਪਦੀਆਂ ਸੋਧਾਂ ਕਰਤੀਆਂ, ਕਾਨੂੰਨਾਂ 'ਚ ਸੋਧਾਂ ਕਰਤੀਆਂ, ਨੋਟੀਫਿਕੇਸ਼ਨ ਸੋਧਾਂ ਕਰਤੀਆਂ, ਸਾਡੇ ਲਈ ਬੜੀਆਂ ਸੁਖਾਲਾ ਕਰਕੇ ਸਾਨੂੰ ਮਨਜ਼ੂਰੀ ਦਿੱਤੀ। ਇਹ ਅਕਸਰ ਹੀ ਹੁੰਦਾ ਕਿ ਸਰਕਾਰਾਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਆਪਣੇ ਨਿਯਮਾਂ ਕਾਨੂੰਨਾਂ ਨੂੰ ਪਾਸੇ ਟੰਗ ਕੇ ਮਨਜ਼ੂਰੀਆਂ ਦੇ ਦਿੰਦੀ ਹੈ ਤੇ ਜਦੋਂ ਅਸਲ ਲੋਕਾਂ ਦੀ ਹਿੱਤ ਦੀ ਗੱਲ ਕਰਨੀ ਹੋਵੇ, ਉੱਥੇ ਕਾਨੂੰਨ, ਨੋਟੀਫਿਕੇਸ਼ਨ, ਗਾਈਡਲਾਈਨਸ ਦੀਆਂ ਅੜਚਣਾਂ ਆ ਜਾਂਦੀਆਂ। ਸੋ ਇਸ ਤਰੀਕੇ ਦੇ ਨਾਲ ਹੈ ਤੇ ਉਹ ਮੰਤਰੀ ਦਾ ਵਿਵਾਦਤ ਬਿਆਨ ਇਹੀ ਹੈ ਕਿ ਸਰਕਾਰੀ ਹਸਪਤਾਲ ਥਰਡ ਕਲਾਸ ਨੇ ਤੇ ਪ੍ਰਾਈਵੇਟ ਹਸਪਤਾਲ ਫਸਟ ਕਲਾਸ ਨੇ। ਗਰੀਬਾਂ ਲਈ ਬਣੇ ਹੋਏ ਅਲੱਗ ਤਰ੍ਹਾਂ ਦੇ ਹਸਪਤਾਲ, ਉੱਥੇ ਜਾ ਕੇ ਕਰਵਾਉਣਾ ਚਾਹੀਦਾ ਇਲਾਜ। ਆਯੁਸ਼ਮਾਨ ਦੀ ਥਾਂ ਪ੍ਰਾਈਵੇਟ ਬੀਮਾ ਕਰਵਾਉਣ ਦੀ ਦਿੱਤੀ ਹੈਰਾਨੀਜਨਕ ਸਲਾਹ। ਮਤਲਬ ਇਹ ਲੱਗਿਆ, ਅਸ਼ਵਨੀ ਚਾਵਲਾ ਨੇ ਵੀ ਇਹ ਤੇ ਰਿਪੋਰਟ ਦਿੱਤੀ ਹੈ, ਸੀਨੀਅਰ ਪੱਤਰਕਾਰ ਨੇ। ਤਾਂ ਹੁਣ ਇੱਥੇ ਸਰਕਾਰ ਜਵਾਬ ਦੇਵੇ ਕਿ ਤੁਹਾਡੇ ਹਸਪਤਾਲਾਂ ਨੂੰ ਤਾਂ ਤੁਹਾਡੇ ਮੰਤਰੀ ਨਹੀਂ ਮੰਨਦੇ ਤੇ ਆਮ ਜਨਤਾ ਤਾਂ ਫਿਰ ਉੱਥੇ ਬੁਰਾ ਹਾਲ ਹੀ ਹੋਣਾ। ਉਹ ਸਾਰਿਆਂ ਨੂੰ ਹੀ ਪਤਾ ਹੈ ਕਿ ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ ਦਾ ਕੀ ਹਾਲ ਹੈ। ਮੰਤਰੀ ਸਾਹਿਬ ਦੇ ਮੂੰਹੋਂ ਨਿਕਲ ਗਿਆ ਉਹਨਾਂ ਨੇ, ਕਿਉਂਕਿ ਉਹ ਖੁਦ ਜਿਹੜੇ ਹੈ ਕਾਰਪੋਰੇਟ ਘਰਾਣੇ ਨੇ, ਵੱਡੇ ਲੋਕ ਨੇ, ਉਹਨਾਂ ਨੂੰ ਫਿਰ ਉਹੋ ਜਿਹੇ ਫੋਰਟਿਸ ਹਸਪਤਾਲ 'ਚ ਉਹ ਤਾਂ ਇਲਾਜ ਕਰਵਾ ਸਕਦੇ ਨੇ, ਪ੍ਰਾਈਵੇਟ ਬੀਮਾ ਵੀ ਕਰਵਾ ਸਕਦੇ ਨੇ, ਪਰ ਜਿਹੜਾ ਇੱਕ 500 400 ਰੁਪਿਆ ਦਿਹਾੜੀਦਾਰ ਮਜ਼ਦੂਰ ਹੈ, ਉਹ ਨਾ ਤਾਂ ਉਹ ਤਾਂ ਫੋਰਟਿਸ ਦੇ ਮੂਹਰ ਦੀ ਵੀ ਨਹੀਂ ਲੰਘ ਸਕਦਾ, ਉਹਦਾ ਤੁਹਾਡੇ ਇਹਨਾਂ ਹਸਪਤਾਲਾਂ 'ਚ ਇਲਾਜ ਵੀ ਨਹੀਂ ਕਰਾ ਸਕਦਾ ਤੇ ਨਾ ਹੀ ਉਹ ਤੁਹਾਡੀ ਇਸ ਜਿਹੜੀ ਹੈਲਥ ਪਾਲਿਸੀ ਆ ਉਹ ਲੈ ਸਕਦਾ। ਸੋ ਇਸ ਤੇ ਸਲਾਹਾਂ ਦੇਣੀਆਂ, ਇਹ ਸਰਕਾਰ ਨੇ ਜਿਹੜੀਆਂ ਗੱਲਾਂ ਕੀਤੀਆਂ। ਸਰਕਾਰ ਜਦ ਸੱਤਾ ਚਾਹੁੰਦੀ ਸੀ ਤਾਂ ਕਹਿੰਦੀ ਸੀ ਕਿ ਸਰਕਾਰੀ ਹਸਪਤਾਲ ਪ੍ਰਾਈਵੇਟ ਹਸਪਤਾਲਾਂ ਨੂੰ ਮਾਤ ਪਾਉਣਗੇ, ਪਰ ਹੁਣ ਸਰਕਾਰ ਹੀ ਇਹ ਗੱਲ ਕਹਿ ਰਹੀ ਹੈ ਕਿ ਸਰਕਾਰੀ ਹਸਪਤਾਲ ਥਰਡ ਕਲਾਸ ਨੇ।